ਸਾਉਣ ਦਾ ਮਹੀਨਾ ਚੜ੍ਹਦਾ ਤਾਂ ਖੀਰ ਪੂੜੇ ਘਰ ਵਿੱਚ ਆਮ ਹੀ ਬਣਦੇ ਆ। ਪਹਿਲਾਂ ਪੂੜਿਆਂ ਵਾਲੀ ਵੀਡੀਓ ਤੁਸੀਂ ਬੜੀ ਪਸੰਦ ਕੀਤੀ ਤੇ ਕਈ ਭੈਣਾਂ ਦੀ ਡਿਮਾਂਡ ਸੀ ਕਿ ਮਾਲ ਪੂੜੇ ਬਣਾਏ ਜਾਣ। ਅੱਜ ਉਹਨਾਂ ਦੀ ਡਿਮਾਂਡ ਤੇ ਆਪਾਂ ਸਪੈਸ਼ਲ ਬਾਜ਼ਾਰ ਵਰਗੇ ਮਾਲ ਪੂੜੇ ਤਿਆਰ ਕੀਤੇ ਆ, ਕਿਉਂਕਿ ਉਹਨਾਂ ਨੇ ਕਮੈਂਟਾਂ ਵਿੱਚ ਖਾਸ ਕਰਕੇ ਲਿਖਿਆ ਸੀ ਕਿ ਇਹ ਬਾਜ਼ਾਰ ਵਰਗੇ ਹੋਣ, ਪਰ ਆਪਾਂ ਇਹਦੇ ਵਿੱਚ ਮੈਦੇ ਦੀ ਵਰਤੋਂ ਨਹੀਂ ਕਰਾਂਗੇ, ਆਟੇ ਦੇ ਪੂੜੇ ਤਿਆਰ ਕਰਾਂਗੇ, ਉਹ ਵੀ ਬਿਲਕੁਲ ਬਾਜ਼ਾਰ ਵਰਗੇ। ਸੌਫਟ ਇੰਨੇ ਹੈ ਕਿ ਮੂੰਹ ਵਿੱਚ ਘੁਲ ਜਾਣ ਵਾਲੇ ਹੈ ਤੇ ਉੱਪਰੋਂ ਥੋੜੇ ਜਿਹੇ ਕਰੰਚੀ ਵੀ ਹੈ। ਟੇਸਟੀ ਕਿੰਨੇ ਜ਼ਿਆਦਾ, ਜਦੋਂ ਤੁਸੀਂ ਬਣਾ ਕੇ ਖਾ ਲਏ ਆਪਣੇ ਆਪ ਹੀ ਪਤਾ ਲੱਗ ਜੂ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਪੌਣਾ ਕੱਪ ਲਿਆ ਸਿੰਪਲ ਘਰ ਵਾਲਾ ਆਟਾ, ਜਾਣੀ ਕਿ ਇੱਕ ਕੱਪ ਦੇ ਤਿੰਨ ਹਿੱਸੇ। ਜੇ ਤੁਸੀਂ ਕੌਲੀ ਲੈਂਦੇ ਹੋ ਤਾਂ ਉਸ ਹਿਸਾਬ ਨਾਲ ਮਿਣ ਲਿਓ, ਉਹਦੇ ਤਿੰਨ ਹਿੱਸੇ ਲੈ ਲਿਓ। ਇੱਕ ਹਿੱਸਾ ਆਪਾਂ ਲਿਆ ਸੂਜੀ ਦਾ, ਸੂਜੀ ਹੈ ਜਿਹੜੀ ਬਰੀਕ ਵਾਲੀ ਹੈ, ਜਾਣੀ ਕਿ ਇਹ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਪੂਰੀ ਕੌਲੀ ਭਰ ਕੇ ਤੁਸੀਂ ਲੈ ਲੈਣਾ ਹੈਗਾ। ਤੇ ਜੇ ਸੂਜੀ ਤੁਹਾਡੇ ਕੋਲੇ ਮੋਟੀ ਹੈ ਤਾਂ ਉਹਨੂੰ ਗ੍ਰਾਈਂਡ ਕਰ ਲਿਓ। ਇੱਕ ਚਮਚ ਆਪਾਂ ਲਵਾਂਗੇ ਮੈਦੇ ਦਾ। ਮੈਦਾ ਆਪਾਂ ਇਸ ਲਈ ਵਰਤਿਆ ਤਾਂ ਕਿ ਜਿਹੜੇ ਮਾਲਪੂੜੇ ਆ ਉਹ ਬਾਜ਼ਾਰ ਵਰਗੇ ਦਿਖਣ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਛੱਡ ਵੀ ਸਕਦੇ ਹੋ, ਪਾਉਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ। ਉਸ ਤੋਂ ਬਾਅਦ ਜੀ ਆਪਾਂ ਇੱਕ ਚਮਚ ਭਰ ਕੇ ਇਹਦੇ ਵਿੱਚ ਇਲਾਇਚੀ ਤੇ ਸੌਂਫ ਦਾ ਪਾਊਡਰ ਪਾਇਆ ਹੈਗਾ। ਤੁਸੀਂ ਇਹਨੂੰ ਦਰਦਰਾ ਕੁੱਟ ਕੇ ਪਾ ਸਕਦੇ ਹੋ, ਪਰ ਜ਼ਿਆਦਾ ਮੋਟਾ ਨਾ ਪਾਇਓ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਸਾਈਡ ਤੇ ਰੱਖਤਾ। ਇੱਕ ਗਲਾਸ ਲਿਆ ਆਪਾਂ ਨਾਰਮਲ ਦੁੱਧ ਦਾ, ਯਾਨੀ ਕਿ ਇਹ ਦੁੱਧ ਨਾ ਜ਼ਿਆਦਾ ਠੰਡਾ ਹੈ ਨਾ ਜ਼ਿਆਦਾ ਗਰਮ ਹੈ, ਤੇ ਇਹ ਗਲਾਸ ਉਹੀ ਹੈ ਜਿਹਦੇ ਵਿੱਚ ਆਪਾਂ ਰੂਟੀਨ ਵਿੱਚ ਪਾਣੀ ਪੀਂਦੇ ਹਾਂ, ਓਡਾ ਕੁ ਇਹਦਾ ਸਾਈਜ਼ ਹੈ। ਤੇ ਇਹਦੇ ਵਿੱਚ ਆਪਾਂ ਦੁੱਧ ਪਾ ਕੇ ਹੌਲੀ ਹੌਲੀ ਵਿਸਕਰ ਨਾਲ ਮਿਕਸ ਕਰਨਾ ਸ਼ੁਰੂ ਕਰ ਦਾਂਗੇ। ਇੱਕੋ ਸਾਰ ਸਾਰਾ ਦੁੱਧ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹਦੀਆਂ ਗੱਠਾਂ ਵਗੈਰਾ ਬਣ ਜਾਣਗੀਆਂ, ਤੇ ਬਾਕੀ ਦੁੱਧ ਵੀ ਆਪਾਂ ਹਿਸਾਬ ਨਾਲ ਪਾਉਣਾ। ਹੌਲੀ ਹੌਲੀ ਪਾ ਕੇ ਮਿਕਸ ਕਰਦੇ ਜਾਇਓ, ਤੁਹਾਨੂੰ ਪਤਾ ਲੱਗਦਾ ਜਾਊਗਾ ਕਿ ਕਿੰਨਾ ਕੁ ਦੁੱਧ ਹੈ ਜਿਹੜਾ ਤੁਸੀਂ ਵਰਤਣਾ। ਜਦੋਂ ਹੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓਗੇ ਤੇ ਇਹਦਾ ਸੌਫਟ ਜਿਹਾ ਪੇਸਟ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਇਹਦੇ ਵਿੱਚ ਗੱਠ ਵਗੈਰਾ ਬਿਲਕੁਲ ਨਾ ਹੋਵੇ। ਜਦੋਂ ਹੀ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਿਆ, ਇੰਨਾ ਕੁ ਦੁੱਧ ਆਪਣੇ ਕੋਲੇ ਬਚਿਆ, ਪਰ ਤੁਸੀਂ ਇਹ ਨਹੀਂ ਦੇਖਣਾ ਕਿ ਥੋੜਾ ਜਿਹਾ ਰਹਿ ਗਿਆ, ਇਹ ਵੀ ਪਾ ਦਿਓ। ਇਹਦੇ ਨਾਲ ਪੇਸਟ ਜੇ ਜ਼ਿਆਦਾ ਢਿੱਲਾ ਹੋ ਗਿਆ ਤਾਂ ਖਰਾਬ ਹੋ ਜਾਊਗਾ। ਫਿਰ ਲਾਸਟ ਤੇ 2 ਚਮਚ ਪਾਵਾਂਗੇ ਆਪਾਂ ਮਲਾਈ ਦੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਸ ਮਲਾਈ ਪਾਉਣ ਨਾਲ ਇਹ ਸੌਫਟ ਬਣਦੇ ਆ ਤੇ ਇਹਨਾਂ ਦਾ ਸਵਾਦ ਹੈ ਜਿਹੜਾ ਲਾਜਵਾਬ ਆਉਂਦਾ। ਘਰ ਵਾਲੀਆਂ ਸਿੰਪਲ ਚੀਜ਼ਾਂ ਤੋਂ ਆਪਾਂ ਮਾਲ ਪੂੜੇ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਇਹ ਪੇਸਟ ਬਣ ਕੇ ਤਿਆਰ ਹੋ ਗਿਆ। ਜਦੋਂ ਹੀ ਤੁਸੀਂ ਇਹਨੂੰ ਤਿਆਰ ਕਰ ਲੈਣਾ, ਸਪੂਨ ਵਿੱਚ ਪਾ ਕੇ ਦੇਖਿਓ, ਆਪਣੇ ਆਪ ਹੀ ਇਹ ਨੀਚੇ ਗਿਰੇ ਤਾਂ ਸਮਝੋ ਇਹ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ 15 ਕੁ ਮਿੰਟ ਲਈ ਰੈਸਟ ਤੇ ਰੱਖਿਓ। ਤੁਸੀਂ ਵਿਹਲੇ ਵੀ ਨਹੀਂ ਬਹਿਣਾ, ਕਿਉਂਕਿ ਆਪਾਂ ਇਹਦੀ ਹੋਰ ਤਿਆਰੀ ਕਰਾਂਗੇ। ਐਨੇ ਨੂੰ ਸੂਜੀ ਤੇ ਆਟਾ ਜਿਹੜਾ ਚੰਗੀ ਤਰ੍ਹਾਂ ਫੁੱਲ ਜੂਗਾ। ਉਸ ਤੋਂ ਬਾਅਦ ਲੈ ਲਿਓ ਖੁੱਲ੍ਹਾ ਜਿਹਾ ਭਾਂਡਾ, ਕਿਉਂਕਿ ਆਪਾਂ ਇਹਦੇ ਵਿੱਚ ਚਾਸ਼ਨੀ ਤਿਆਰ ਕਰਨੀ ਹੈ। ਜਿਹੜੇ ਕੱਪ ਨਾਲ ਤੁਸੀਂ ਇਹਦਾ ਨਾਪ ਲਿਆ ਸੀ ਉਸੇ ਨਾਲ ਹੀ ਖੰਡ ਲੈ ਲਿਓ। ਇੱਕ ਕੱਪ ਆਪਾਂ ਖੰਡ ਦਾ ਲਿਆ, ਇੱਕ ਕੱਪ ਹੀ ਆਪਾਂ ਪਾਣੀ ਦਾ ਲਵਾਂਗੇ। ਚੀਜ਼ਾਂ ਨੂੰ ਬਿਲਕੁਲ ਹਿਸਾਬ ਨਾਲ ਮਿਣ ਕੇ ਹੀ ਤੁਸੀਂ ਲਿਓ ਤਾਂ ਬਿਲਕੁਲ ਪਰਫੈਕਟ ਮਿੱਠਾ ਰਹੂਗਾ।
ਚੰਗੀ ਤਰ੍ਹਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। 25-30 ਧਾਗੇ ਪਾ ਦਿਓ ਵਿੱਚ ਕੇਸਰ ਦੇ, ਤਾਂ ਕਿ ਖੁਸ਼ਬੂ ਵੀ ਵਧੀਆ ਆਵੇ ਤੇ ਕਲਰ ਵੀ ਵਧੀਆ ਆਵੇ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ, 4 ਤੋਂ 5 ਮਿੰਟ ਲਗਾਤਾਰ ਪਕਾਇਓ। ਜਦੋਂ 5 ਮਿੰਟ ਇਹਨੂੰ ਪੱਕਦੇ ਨੂੰ ਹੋ ਗਏ ਤਾਂ ਜਦੋਂ ਹੀ ਇਹਦੇ ਵਿੱਚ ਚਿਪਚਿਪਾਹਟ ਜੀ ਪੈਦਾ ਹੋ ਗਈ ਤਾਂ ਸਮਝੋ ਇਹ ਚਾਸ਼ਨੀ ਬਣ ਕੇ ਤਿਆਰ ਹੈ। ਆਪਾਂ ਇਹਦੀ ਕੋਈ ਤਾਰ ਵਗੈਰਾ ਕੁਛ ਨਹੀਂ ਬਣਾਉਣਾ ਤੇ ਉਸ ਤੋਂ ਬਾਅਦ ਇਹਨੂੰ ਉਤਾਰ ਕੇ ਆਪਾਂ ਸਾਈਡ ਤੇ ਰੱਖ ਦਾਂਗੇ। ਜਮਾਂ ਹੀ ਸ਼ਹਿਦ ਵਾਂਗੂ ਇਹ ਚਿਪਚਿਪੀ ਜੀ ਹੋਊਗੀ, ਹਲਕੀ ਜੀ ਉਸ ਤੋਂ ਵੀ ਪਤਲੀ ਹੋਊਗੀ। ਐਨੇ ਆਪਣਾ ਜਿਹੜਾ ਸੂਜੀ ਤੇ ਆਟਾ ਸੀ ਚੰਗੀ ਤਰ੍ਹਾਂ ਬਣ ਗਿਆ ਤੇ 2-3 ਮਿੰਟ ਆਪਾਂ ਉਹਨੂੰ ਇਸ ਤਰੀਕੇ ਨਾਲ ਬਾਅਦ ਵਿੱਚ ਮਿਕਸ ਕਰਨਾ ਤੇ ਪੇਸਟ ਬਣ ਕੇ ਤਿਆਰ ਹੋ ਗਿਆ। ਬੜਾ ਹੀ ਸਮੂਥ ਜਿਹਾ ਪੇਸਟ ਬਣਿਆ ਤੇ ਦੇਖੋ ਜਦੋਂ ਇਹ ਨੀਚੇ ਗਿਰ ਰਿਹਾ, ਤੁਸੀਂ ਧਿਆਨ ਨਾਲ ਦੇਖੋ ਤੇ ਨਿਚਲੇ ਵਾਲਾ ਜਿਹੜਾ ਪੇਸਟ ਆ ਉਹ ਪਿੱਛੇ ਹਟ ਰਿਹਾ, ਮਤਲਬ ਇਹ ਆਪਣੇ ਆਪ ਹੀ ਫੈਲਦਾ ਜਾਊਗਾ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਲੈ ਲਿਓ ਕੋਈ ਵੀ ਪੈਨ, ਇਹ ਸਿੰਪਲ ਪੈਨ ਹੈ, ਕੋਈ ਨੋਨ ਸਟਿਕ ਪੈਨ ਨਹੀਂ, ਸਿਰਫ ਇਹਦਾ ਕਲਰ ਹੀ ਬਲੈਕ 'ਚ ਹੈ। ਇਹਦੇ ਵਿੱਚ ਆਪਾਂ ਪਾਇਆ ਜੀ ਦੇਸੀ ਘਿਓ। ਛੋਟਾ ਪੈਨ ਲਿਓ ਕਿਉਂਕਿ ਉਹਦੇ ਵਿੱਚ ਥੋੜ੍ਹਾ ਘਿਓ ਪੈਂਦਾ ਤੇ ਉੱਪਰ ਤੱਕ ਆ ਜਾਂਦਾ। ਜੇ ਕੜਾਈ ਵਗੈਰਾ ਕਾਫੀ ਵੱਡੀ ਲਓਗੇ ਤਾਂ ਘਿਓ ਜ਼ਿਆਦਾ ਪਾਉਣਾ ਪਊਗਾ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ। ਕਈ ਤੇਲ ਵਿੱਚ ਵੀ ਇਹਨਾਂ ਨੂੰ ਤਿਆਰ ਕਰ ਲੈਂਦੇ ਆ। ਜਦੋਂ ਇਸ ਤਰੀਕੇ ਨਾਲ ਕੋਈ ਸਪੂਨ ਭਰ ਕੇ ਤੁਸੀਂ ਵਿੱਚ ਪਾਓਗੇ ਤਾਂ ਪੇਸਟ ਵਧੀਆ ਬਣਿਆ ਤਾਂ ਉਹਨੇ ਆਪਣੇ ਆਪ ਹੀ ਫੈਲਦੇ ਜਾਣਾ। ਫਿਰ ਹਲਕਾ ਜਿਹਾ ਪੈਨ ਨੂੰ ਹਿਲਾ ਦਿਓ ਤਾਂ ਕਿ ਘਿਓ ਹੈ ਜਿਹੜਾ ਚੰਗੀ ਤਰ੍ਹਾਂ ਪੂੜਿਆਂ ਦੇ ਉੱਪਰ ਲੱਗ ਜੇ। 1 ਮਿੰਟ ਬਾਅਦ ਹੀ ਤੁਸੀਂ ਇਹਨੂੰ ਚੇਂਜ ਕਰ ਦੇਣਾ, ਬਿਲਕੁਲ ਨਾਲ ਨਹੀਂ ਚਿਪਕਣਗੇ। ਸਿੰਪਲ ਚਾਹੇ ਪੈਨ ਲੈ ਲਿਓ ਤੁਸੀਂ, ਇਹ ਵੀ ਪੈਨ ਸਿੰਪਲ ਹੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ। ਉਲਟ ਪਲਟ ਕਰਦੇ ਰਹੋ, ਫੁੱਲ ਕੇ ਦੇਖੋ ਤਿਆਰ ਹੋ ਗਏ। ਬੜਾ ਸੋਹਣਾ ਹੀ ਇਹਨਾਂ ਦਾ ਕਲਰ ਆਇਆ, ਸਾਈਡਾਂ ਤੋਂ ਇਹ ਕ੍ਰਿਸਪੀ ਜੇ ਹੈ ਪਰ ਵਿੱਚੋਂ ਬਹੁਤ ਜ਼ਿਆਦਾ ਸੌਫਟ ਹੈ। ਉਹ ਜਦੋਂ ਤੁਸੀਂ ਵੀਡੀਓ ਵਿੱਚ ਦੇਖੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਫਿਰ ਤਿਆਰ ਕੀਤੀ ਹੋਈ ਚਾਸ਼ਨੀ ਜਿਹੜੀ ਹਲਕੀ ਗਰਮ ਹੋਣੀ ਚਾਹੀਦੀ ਹੈ, ਨਾਲ ਦੀ ਨਾਲ ਹੀ ਗਰਮਾ ਗਰਮ ਮਾਲ ਪੂੜੇ ਕੱਢਦੇ ਜਾਇਓ ਤੇ ਚਾਸ਼ਨੀ ਵਿੱਚ ਰੱਖਦੇ ਜਾਇਓ। 3 ਕੁ ਮਿੰਟਾਂ ਤੱਕ ਤੁਸੀਂ ਇਹਦੇ ਵਿੱਚ ਇਹਨਾਂ ਨੂੰ ਡਿੱਪ ਕਰਕੇ ਰੱਖਣਾ। ਜਦੋਂ ਤੱਕ ਇਹਨਾਂ ਵਿੱਚ ਚਾਸ਼ਨੀ ਆਪਣੀ ਮਿਠਾਸ ਭਰੂਗੀ ਉਦੋਂ ਤੱਕ ਆਪਾਂ ਹੋਰ ਮਾਲਪੂੜੇ ਤਿਆਰ ਕਰ ਲਾਂਗੇ। ਪਰ ਜੇ ਤੁਸੀਂ ਜ਼ਿਆਦਾ ਬਣਾਉਣੇ ਆ ਫੈਮਿਲੀ ਦੇ ਹਿਸਾਬ ਨਾਲ ਤਾਂ ਪੈਨ ਵੱਡਾ ਲੈ ਲਿਓ, 2-2 3-3 ਮਾਲਪੂੜੇ ਇੱਕੋ ਵਾਰੀ 'ਚ ਬਣ ਕੇ ਤਿਆਰ ਹੋ ਜਾਂਦੇ ਆ। ਇੱਕ ਚਮਚ ਲੈ ਲਿਓ ਜਦੋਂ ਹੀ ਤੁਸੀਂ ਇਹਨੂੰ ਪਲਟੋਗੇ, ਕਿਉਂਕਿ ਜਦੋਂ ਇਹ ਫੁੱਲਦਾ ਹੈਵੀ ਹੋ ਜਾਂਦਾ, ਜੇ ਤੁਸੀਂ ਛਾਨਣੀ ਨਾਲ ਇਹਨੂੰ ਉਲਟ ਪਲਟ ਕਰੋਗੇ ਤਾਂ ਇਹਦੇ ਛਿੱਟੇ ਆ ਜਿਹੜੇ ਤੁਹਾਡੇ ਉੱਪਰ ਪੈ ਜਾਣਗੇ। ਚਮਚ ਦੀ ਸਪੋਰਟ ਨਾਲ ਹੌਲੀ ਹੌਲੀ ਪਲਟਿਆ ਜਾਊਗਾ। ਐਨੀ ਦੂਸਰਿਆਂ 'ਚ ਚਾਸ਼ਨੀ ਭਰ ਗਈ, 3 ਕੁ ਮਿੰਟ ਹੋ ਗਏ। ਇਸ ਤਰੀਕੇ ਨਾਲ ਇੱਕ ਛਾਨਣੀ ਤੇ ਰੱਖ ਕੇ ਉੱਪਰੋਂ ਸਪੂਨ ਨਾਲ ਦਬਾ ਦਿਓ, ਸਾਰੀ ਚਾਸ਼ਨੀ ਬਾਹਰ ਕੱਢ ਦਿਓ ਚੰਗੀ ਤਰ੍ਹਾਂ ਤੇ ਮਿਠਾਸ ਇਹਦੇ ਅੰਦਰ ਰਹਿ ਜੂਗੀ, ਅੰਦਰ ਤੱਕ ਫੁੱਲ ਗਈ। ਤੇ ਦੂਸਰੇ ਬਣੇ ਮਾਲਪੂੜੇ ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਿਓ। ਇੱਕ ਕੌਲੀ ਦੇ ਆਪਾਂ ਤਿਆਰ ਕੀਤੇ, ਉਸ ਹਿਸਾਬ ਨਾਲ ਇਹ ਚਾਸ਼ਨੀ ਪਰਫੈਕਟ ਹੈ, ਪੂਰੀ ਆਊਗੀ, ਥੋੜ੍ਹੀ ਬਹੁਤ ਬਚੂਗੀ ਵੀ। ਉਸ ਤੋਂ ਬਾਅਦ ਨਾਲ ਨਾਲ ਆਪਾਂ ਸਾਰੇ ਮਾਲਪੂੜੇ ਇਸੇ ਤਰੀਕੇ ਨਾਲ ਹੀ ਤਿਆਰ ਕਰਦੇ ਰਹੇ।
ਬਹੁਤ ਹੀ ਸਿੰਪਲ ਤੇ ਆਸਾਨ ਤਰੀਕਾ ਹੈਗਾ। ਇਹ ਤਰੀਕੇ ਨਾਲ ਤੁਸੀਂ ਜਿਨ੍ਹਾਂ ਨੇ ਕਦੇ ਨਹੀਂ ਤਿਆਰ ਕੀਤੇ, ਉਹ ਵੀ ਕਰ ਸਕਦੇ ਆ। ਤੇ ਸੌਫਟ ਕਿੰਨੇ ਜ਼ਿਆਦਾ ਬਣੇ ਆ, ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ, ਆਸਾਨੀ ਨਾਲ ਟੁੱਟ ਰਹੇ ਆ। ਬਾਕੀ ਜਿਨ੍ਹਾਂ ਨੇ ਡਰਾਈ ਫਰੂਟ ਵਿੱਚ ਹੀ ਮਿਕਸ ਕਰਨਾ ਹੋਵੇ ਤਾਂ ਤੁਸੀਂ ਇਹ ਮਾਲ ਪੂੜਿਆਂ ਦੇ ਵਿੱਚ ਹੀ ਪਾ ਸਕਦੇ ਹੋ, ਜਦੋਂ ਤੁਸੀਂ ਇਹਦਾ ਪੇਸਟ ਬਿਲਕੁਲ ਤਿਆਰ ਕਰ ਲਿਆ ਲਾਸਟ ਤੇ। ਪਰ ਆਪਾਂ ਬਾਅਦ ਵਿੱਚ ਰੱਖਿਆਗਾ, ਇਸ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਉੱਪਰ ਰੱਖ ਤੇ ਤੁਸੀਂ ਚਾਹੇ ਵਿੱਚ ਪਾ ਲਿਓ। ਨਾਲ ਹੀ ਆਪਾਂ ਮਜ਼ੇਦਾਰ ਜਿਹੀ ਖੀਰ ਤਿਆਰ ਕੀਤੀ ਹੈ, ਉਹਦੀ ਰੈਸਿਪੀ ਵੀ ਤੁਹਾਨੂੰ ਦੇਵਾਂਗੇ, ਕਿਉਂਕਿ ਖੀਰ ਹੈ ਜਿਹੜੀ ਅੱਜ ਖੋਏ ਵਰਗੀ ਬਣੀ ਸੀ, ਅਲੱਗ ਜਿਹੇ ਤਰੀਕੇ ਨਾਲ ਬਣਾਈ ਸੀ, ਬਹੁਤ ਮਜ਼ੇਦਾਰ ਬਣੀ ਹੈ। ਤੇ ਆਪਣੇ ਮਾਲ ਪੂੜੇ ਖੀਰ ਬਣ ਕੇ ਤਿਆਰ ਹੈ। ਰੈਸਿਪੀ ਕਿਹੋ ਜਿਹੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮਿੱਠੇ ਮਿੱਠੇ ਕਮੈਂਟ ਕਰਿਓ ਮਾਲ ਪੂੜਿਆਂ ਵਰਗੇ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਮੇਰੇ ਵੀਰ, ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਤੁਹਾਡੀ ਸਪੈਸ਼ਲ ਡਿਮਾਂਡ ਤੇ ਵੀਡੀਓ ਮੈਂ ਤਿਆਰ ਕੀਤੀ ਹੈ। ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰਿਓ ਤੇ ਇਹ ਵਧੀਆ ਜੇ ਮਾਲ ਪੂੜੇ ਜਲਦੀ ਤੋਂ ਜਲਦੀ ਬਣਾ ਕੇ ਤੁਸੀਂ ਜ਼ਰੂਰ ਖਾਇਓ, ਕਿਉਂਕਿ ਇਹ ਸਭ ਨੂੰ ਇੰਨੇ ਜ਼ਿਆਦਾ ਪਸੰਦ ਆਉਣਗੇ ਕਿ ਤੁਹਾਨੂੰ ਹਫ਼ਤੇ ਵਿੱਚ ਹੀ ਇੱਕ ਵਾਰੀ ਲਾਜ਼ਮੀ ਬਣਾਉਣੇ ਪਿਆ ਕਰਨਗੇ, ਕਿਉਂਕਿ ਇਹਨਾਂ ਦਿਨਾਂ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਮਜ਼ਾ ਦਿੰਦੀਆਂ ਨੇ ਤੇ ਬਾਕੀ ਬਣਦੀਆਂ ਵੀ ਬਹੁਤ ਟੇਸਟੀ ਨੇ। ਧੰਨਵਾਦ।